ਬਰਨਾਲਾ ਦੀ ਸੁਖਾਨੰਦ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਦੋ ਧੜਿਆਂ ਵਿੱਚ ਝੜਪ ਹੋਈ ਹੈ। ਘਟਨਾ ਚੌਦਾਂ ਜੂਨ ਦੀ ਹੈ। ਜਾਣਕਾਰੀ ਮੁਤਾਬਕ ਪਿਛਲੇ ਦੋ ਸਾਲਾਂ ਤੋਂ ਇਸ truck union ਦੀ ਪ੍ਰਧਾਨਗੀ ਆਮ ਆਦਮੀ ਪਾਰਟੀ ਦੇ ਵਰਕਰ ਨਰਾਇਣ ਸਿੰਘ ਪੰਧੇਰ ਤੇ ਤੇਜਿੰਦਰ ਸਿੰਘ ਢਿੱਲਵਾਂ ਕਰ ਰਹੇ ਸਨ ਤੇ ਹੁਣ ਪਾਰਟੀ ਦੇ ਵੱਲੋਂ ਇਹ ਜ਼ਿੰਮੇਵਾਰੀ ਜਸਵਿੰਦਰ ਸਿੰਘ ਚੱਠਾ, ਸੁਸ਼ੀਲ ਕੁਮਾਰ ਤੇ ਮੋਹਿਤ ਕੁਮਾਰ ਨੂੰ ਦਿੱਤੀ ਗਈ ਹੈ। ਲੇਕਿਨ ਇਸ ਫੈਸਲੇ ਤੋਂ ਦੋ ਸਾਲਾਂ ਯੂਨੀਅਨ ਦੇ ਪ੍ਰਧਾਨ ਰਹੇ ਤੇਜਿੰਦਰ ਸਿੰਘ ਢਿੱਲਵਾਂ ਨਾਰਾਜ਼ ਨੇ ਤੇ ਇਹੀ ਵਜ੍ਹਾ ਹੈ ਕਿ ਜਦ ਨਵੇਂ ਪ੍ਰਧਾਨ ਥਾਪੇ ਗਏ ਤਾਂ ਦੋਵੇਂ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇਸ ਦੌਰਾਨ ਪੁਰਾਣੇ ਪ੍ਰਧਾਨ ਨਵਿਆਂ ਤੇ ਤੇ ਨਵੇਂ ਪ੍ਰਧਾਨ ਪੁਰਾਣਿਆਂ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਉਂਦੇ ਨਜ਼ਰ ਆਏ।
ਇੱਥੇ ਕੁਛ ਸ਼ਰਾਰਤੀ ਅਨਸਰ ਗੁੰਡਾਗਰਦੀ ਕਰਨ ਆ ਗਏ ਸੀ, truck union 'ਤੇ ਕਾਬਜ਼ ਹੋਣਾ ਚਾਹੁੰਦੇ ਸੀਗੇ। ਲੈ ਕੇ ਨਾਲ ਪੰਜਾਹ ਸੱਠ ਗੁੰਡੇ ਆ ਕੇ truck union ਦੇ ਵਿੱਚ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਹ ਤਾਂ ਜੀ ਇਹ ਆ ਵੀ ਹੁਣ ਇੱਥੋਂ ਦੇ ਸਾਡੇ ਜਿਹੜੇ ਵਿਧਾਇਕ ਆ, ਐਮ ਐਲ ਏ ਸਾਹਿਬ ਦੀ ਕਾਰਗੁਜ਼ਾਰੀ ਦੇ ਹੇਠ ਹੀ ਇਹ ਸਾਰਾ ਕੁਛ ਹੋ ਰਿਹਾ ਹੈਗਾ। ਸਰਦਾਰ ਐਮ ਐਲ ਏ ਲਾਭ ਸਿੰਘ ਉਗੋਕੇ ਜੀ, ਆਮ ਆਦਮੀ ਪਾਰਟੀ ਤੋਂ। ਦੇਖੋ ਜੀ, ਕਾਰਨ ਇਹ ਆ ਵੀ ਹੁਣ ਜਿਹੜਾ ਕਣਕ ਦਾ ਸੀਜ਼ਨ ਆ ਉਹ ਲੰਘ ਕੇ ਗਿਆ, ਜਿਹੜਾ ਗੱਲੇ ਦੀ ਜਿਹੜੀ ਪੇਮੈਂਟ ਆ ਉਹ ਵੱਡੀਆਂ ਰਕਮਾਂ ਦੇ ਵਿੱਚ ਆਉਂਦੀ ਆ, ਲਗਭਗ ਢਾਈ ਕਰੋੜ ਰੁਪਈਆ ਗੱਲੇ ਦੀ ਜਿਹੜੀ ਆਮਦ ਆ ਉਹ ਵੰਡਣੀ ਆ। ਹੁਣ ਅਸੀਂ ਉਹ ਲੋਕਾਂ ਦੇ ਵਿੱਚ ਵੰਡਣੀ ਆ, ਉਸ ਨੂੰ ਜਿਹੜੇ ਨਵੇਂ ਪ੍ਰਧਾਨ ਆ ਕੇ ਉਹਨੂੰ ਛਕਣਾ ਚਾਹੁੰਦੇ ਆ। ਪੰਜਾਬੀ 'ਚ ਸਿੱਧੀ ਗੱਲ ਆ, ਅਸੀਂ ਉਹ ਸਾਡੇ ਆਪਰੇਟਰ ਸਾਡੇ ਨਾਲ ਆ ਗਏ, ਅਸੀਂ ਇਹ ਚੀਜ਼ ਹੋਣ ਨਹੀਂ ਦਿੰਦੇ ਜੀ। ਉਹ ਜੇ ਨਵੇਂ ਰਲੇ ਆ ਤਾਂ ਜੀ ਤਾਂ ਹੀ ਤਾਂ ਕਾਬਜ਼ ਹੋਣਾ ਚਾਹੁੰਦੇ ਹੈਗੇ ਜਲਦੀ। ਨਹੀਂ, ਪ੍ਰਸ਼ਾਸਨ ਦੀ ਡਿਊਟੀ ਲੱਗੀ ਆ ਜੀ, ਉਹਨਾਂ ਨੇ ਵਧੀਆ ਇੱਥੇ ਲੜਾਈ ਝਗੜਾ ਨਹੀਂ ਹੋਣ ਦਿੱਤਾ, ਵਧੀਆ ਹੈਲਪ ਕੀਤੀ ਆ ਸਭ ਦੀ। ਧੰਨਵਾਦ ਕਰਦੇ ਹਾਂ ਅਸੀਂ ਪ੍ਰਸ਼ਾਸਨ ਦਾ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਜੀ, ਇਸ ਤਾਂ ਜਿਵੇਂ ਸਾਡੇ truck union ਦੇ ਆਪਰੇਟਰ ਚਾਹੁੰਦੇ ਹੈਗੇ ਹੈਗੇ, ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਬਣਾਓ, ਠੀਕ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਵੇਂ ਸਾਡੇ ਆਪਰੇਟਰ ਚਾਹੁੰਦੇ ਆ ਉਹ ਉਸ ਨੂੰ ਪ੍ਰਧਾਨ ਚੁਣਨ ਨੂੰ ਹੱਕ ਹੈਗਾ ਉਹਨਾਂ ਨੂੰ, ਉਹ ਚੁਣ ਲੈਣ, ਪਰ ਉਹ ਧੱਕਾ ਨਹੀਂ ਚੱਲਣ ਦੇਣਗੇ। ਜਿਵੇਂ ਅੱਜ ਉਹ ਤਾਂ ਪੰਜਾਹ ਸੱਠ ਗੁੰਡੇ ਲੈ ਕੇ ਆਏ ਹੈਗੇ, ਯੂਨੀਅਨ ਦੇ ਵਿੱਚ ਕਾਬਜ਼ ਹੋ ਰਹੇ ਸੀਗੇ, ਇਸ ਤਰ੍ਹਾਂ ਨਹੀਂ, ਗੁੰਡਾਗਰਦੀ ਨਹੀਂ ਚੱਲੇਗੀ।
ਇਹ ਜੀ ਦੇਖੋ ਜੀ, ਅਸੀਂ ਤੇਰਾਂ ਚੌਦਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਹਾਂ, ਇਮਾਨਦਾਰੀ ਨਾਲ ਅਸੀਂ ਮਿਹਨਤ ਕੀਤੀ ਆ, ਹਰ ਵਾਰੀ ਸਾਡੇ ਏਰੀਏ 'ਚੋਂ ਲੀਡ ਮਿਲੀ ਆ। ਅਤੇ ਦੇਖੋ, ਇਹਨਾਂ ਨੂੰ ਦੋ ਸਾਲ ਪਾਰਟੀ ਵੱਲੋਂ truck union ਦੀ ਸੇਵਾ ਦਿੱਤੀ ਗਈ ਸੀ, ਇਹਨਾਂ ਨੇ ਨਿਭਾਈ। ਹੁਣ ਇਹ ਜਦੋਂ ਸਾਡਾ ਨਾਮ ਆਉਂਦਾ, ਇਹ ਹੁਣ ਇਹੀ ਕਬ ਕਬਜ਼ਾ ਕਰਨ ਵਾਲੀ ਗੱਲ ਹੋ ਗਈ ਇਹਨਾਂ ਦੀ। ਯੂਨੀਅਨ ਨੂੰ ਇਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਰੁਪਏ ਘਾਟੇ ਦਿਖਾਈ ਜਾਂਦੇ ਆ। ਆ ਮਾਨ ਸਰਕਾਰ ਤਾਂ ਭ੍ਰਿਸ਼ਟਾਚਾਰ ਦੇ ਵਿਰੁੱਧ ਆ, ਪਰ ਇਹ ਯੂਨੀਅਨ 'ਚ ਜਦੋਂ ਦੇ ਵੜੇ ਆ, ਇਹਨਾਂ ਨੇ ਘਾਟੇ ਦਿਖਾਇਆ ਯੂਨੀਅਨ ਨੂੰ। ਪਿੱਛੇ ਜੇ ਖਬਰਾਂ ਵੀ ਲੱਗੀਆਂ ਸੀ ਵੀ ਇੱਕ ਕਰੋੜ ਦਾ ਚੂਨਾ ਲਾਇਆ। ਅਤੇ ਹੁਣ ਦੇਖੋ ਜੀ, ਇਸ ਟਾਈਮ ਅੱਜ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਆਪਰੇਟਰ ਸਾਡੇ ਨਾਲ ਨੇ, ਆਪਰੇਟਰ ਸਾਡੀ ਹਾਮੀ ਭਰਦੇ ਆ, ਠੀਕ ਆ। ਉਹ ਇਹਨਾਂ ਨੂੰ ਯੂਨੀਅਨ 'ਚ ਨਹੀਂ ਰਹਿਣ ਦੇਣਾ ਚਾਹੁੰਦੇ। ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ, ਅਸੀਂ ਇਮਾਨਦਾਰੀ ਨਾਲ ਆਪਰੇਟਰਾਂ ਦੇ ਨਾਲ ਆ ਅਤੇ ਇਮਾਨਦਾਰੀ ਨਾਲ ਅਸੀਂ ਯੂਨੀਅਨ ਚਲਾਵਾਂਗੇ।
ਜਿਹੜੇ ਪੁਰਾਣੇ ਪ੍ਰਧਾਨ ਸੀਗੇ, ਉਹਨਾਂ ਦੀ ਮਾੜੀ ਕਾਰਗੁਜ਼ਾਰੀ ਕਰਕੇ ਉਹਨਾਂ ਦੀਆਂ ਯੂਨੀਅਨ 'ਚ ਯੂਨੀਅਨ ਨੂੰ ਘਾਟਾ ਦਿਖਾਇਆ ਉਹਨਾਂ ਨੇ ਜਿਹੜਾ ਆਪਦੇ ਟਰਮ 'ਚ, ਉਹਦੇ ਕਰਕੇ ਆਪਰੇਟਰ ਉਹਨਾਂ ਤੋਂ ਦੁਖੀ ਸੀ, ਜਿਸ ਕਰਕੇ ਆਪਰੇਟਰਾਂ ਨੇ ਸਾਨੂੰ ਅੱਗੇ ਆਉਣ ਲਈ ਕਿਹਾ ਅਤੇ ਐਮ ਐਲ ਏ ਸਾਹਿਬ ਨੇ ਆਪਰੇਟਰਾਂ ਨੂੰ ਆਪਰੇਟਰਾਂ ਦੀ ਗੱਲ ਮੰਨਦੇ ਹੋਏ ਸਾਨੂੰ ਅਤੇ ਜਸਵਿੰਦਰ ਚੱਠਾ ਜੀ ਨੂੰ ਪ੍ਰਧਾਨ ਬਣਾਇਆ, ਤਾਂ ਜੋ ਯੂਨੀਅਨ ਨੂੰ ਸਹੀ ਤਰੀਕੇ ਨਾਲ ਚਲਾਇਆ ਜਾ ਸਕੇ ਅਤੇ ਆਪਰੇਟਰਾਂ ਦੇ ਹੱਕਾਂ ਲਈ ਅਸੀਂ ਲੜ ਸਕੀਏ। ਆਪਰੇਟਰਾਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੰਦੇ। ਉਹਨਾਂ ਤੋਂ ਖ ਕੱਟੇ ਜਾਣ ਵਾਲੇ ਖਰਚੇ ਅਸੀਂ ਘਟਾਵਾਂਗੇ ਅਤੇ ਆਉਣ ਵਾਲੇ ਟਾਈਮ 'ਚ ਜਿਹੜੇ ਉਹਨਾਂ ਕਦੇ ਭਾੜੇ ਹੈ, ਉਹ ਅਸੀਂ ਵਧਾਵਾਂਗੇ।